ਫਰੈਂਕਫਿਨ ਨੇ ਆਪਣੇ ਅੰਮ੍ਰਿਤਸਰ ਕੇਂਦਰ ਦੀ ਪਹਿਲੇ ਵਰ੍ਹੇਗੰਢ ਮਨਾਈ, ਜਿਸ ਵਿੱਚ ਤੇਈ ਵਿਦਿਆਰਥੀ ਪਹਿਲਾਂ ਹੀ ਵੱਖ-ਵੱਖ ਏਅਰਲਾਈਨਾਂ ਅਤੇ ਪੰਜ ਤਾਰਾ ਹੋਟਲਾਂ ਵਿੱਚ ਰੱਖੇ ਗਏ ਹਨ। ਫਰੈਂਕਫਿਨ Institute of Air Hostess Training ਵਿਸ਼ਵ number one Air Hostess Training Institute Amritsar ਵਿੱਚ ਆਪਣੇ ਸਿਖਲਾਈ ਕੇਂਦਰ ਵਿੱਚ ਸਫਲਤਾਪੂਰਵਕ ਇੱਕ ਸਾਲ ਪੂਰਾ ਹੋਣ ਤੇ ਐਲਾਨ ਕਰਦੇ ਹੋਏ ਮਾਣ ਮਹਿਸੂਸ ਕਰ ਰਿਹਾ ਹੈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਵੀਰ ਸਿੰਘ ਨਿੱਝਰ, ਅੰਮ੍ਰਿਤਸਰ ਦੱਖਣੀ ਤੋਂ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਨੇ ਮੁੱਖ ਮਹਿਮਾਨ ਵਜੋਂ ਸਮਾਗਮ ਵਿੱਚ ਸ਼ਿਰਕਤ ਕੀਤੀ। ਸ਼੍ਰੀ ਕੇ ਐਸ ਕੋਹਲੀ, ਫਰੈਂਕਫਿਨ ਗਰੁੱਪ ਦੇ ਸੰਸਥਾਪਕ ਅਤੇ ਗੈਰ ਕਾਰਜਕਾਰੀ ਚੇਅਰਮੈਨ ਸ਼੍ਰੀ ਆਰ ਐਸ ਕੋਹਲੀ, ਫਰੈਂਕਫਿਨ ਗਰੁੱਪ ਦੇ ਗੈਰ ਕਾਰਜਕਾਰੀ ਨਿਰਦੇਸ਼ਕ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਹੋਏ। ਇਸ ਮੌਕੇ ਫਰੈਂਕਫਿਨ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਵਿਲੀਅਮ ਡੈਨੀਅਲ ਅਤੇ ਸੀਈਓ ਸੁਧੀਰ ਮਲਹੋਤਰਾ, ਸਰਦਾਰ ਅਮਰਜੀਤ ਸਿੰਘ, ਜਸਪ੍ਰੀਤ ਸਿੰਘ ਅਤੇ ਨਵਪ੍ਰੀਤ ਸਿੰਘ, ਸਰਦਾਰ ਐਜੂਕੇਸ਼ਨ ਗਰੁੱਪ ਦੇ ਡਾਇਰੈਕਟਰ ਦੇ ਨਾਲ-ਨਾਲ ਸੀਨੀਅਰ ਅਧਿਕਾਰੀ ਵੀ ਹਾਜ਼ਰ ਸਨ। ਫਰੈਂਕਫਿਨ ਅੰਮ੍ਰਿਤਸਰ ਸੈਂਟਰ ਦੇ ਵਿਦਿਆਰਥੀਆਂ ਨੂੰ ਵੱਖ-ਵੱਖ ਏਅਰਲਾਈਨਾਂ ਅਤੇ ਪੰਜ ਤਾਰਾ ਹੋਟਲਾਂ ਵਿੱਚ ਪਲੇਸਮੈਂਟ ਲਈ ਸਨਮਾਨਿਤ ਕੀਤਾ ਗਿਆ। ਕੁੱਲ ਮਿਲਾ ਕੇ ਫਰੈਂਕਫਿਨ ਦੇ ਦੇਸ਼ ਭਰ ਵਿੱਚ ਆਪਣੇ ਕੇਂਦਰਾਂ ਰਾਹੀਂ ਇਕਤਾਲੀ ਸੌ ਅਠੱਤਰ ਇੰਟਰਵਿਊ ਡਰਾਈਵ ਕਰਵਾਏ ਗਏ ਹਨ ਅਤੇ ਜਨਵਰੀ ਤੋਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਲਗਭਗ ਦਸ ਹਜ਼ਾਰ ਵਿਦਿਆਰਥੀਆਂ ਨੂੰ ਰੱਖਿਆ ਗਿਆ ਹੈ। ਇਹ ਫਰੈਂਕਫਿਨ ਦੁਆਰਾ ਆਪਣੇ ਵਿਦਿਆਰਥੀਆਂ ਨੂੰ ਉੱਚ ਗੁਣਵੱਤਾ ਵਾਲੀ ਸਿਖਲਾਈ ਪ੍ਰਦਾਨ ਕਰਨ ਦਾ ਸਬੂਤ ਹੈ। ਆਪਣੇ ਭਾਸ਼ਣ ਦੌਰਾਨ ਸ਼੍ਰੀ ਕੇ ਐਸ ਕੋਹਲੀ ਨੇ ਭਾਰਤੀ ਹਵਾਬਾਜ਼ੀ ਉਦਯੋਗ ਨੂੰ ਮਹੱਤਵਪੂਰਨ ਵਿਕਾਸ ਸੰਭਾਵਨਾ ਲਈ ਉਜਾਗਰ ਕੀਤਾ। ਉਸ ਨੇ ਜ਼ੋਰ ਦੇ ਕੇ ਕਿਹਾ ਕਿ ਫਰੈਂਕਫਿਨ ਕੈਬਨ ਕਰੂ ਤੇ ਚਾਹਵਾਨਾਂ ਲਈ ਤਿਆਰੀ ਸਿਖਲਾਈ ਪ੍ਰਦਾਨ ਕਰਨ ਦੀ ਮੋਹਰੀ ਹੈ। ਕੋਹਲੀ ਨੇ ਦੱਸਿਆ ਕਿ ਅੰਮ੍ਰਿਤਸਰ ਪੰਜਾਬ ਵਿੱਚ ਧਾਰਮਿਕ ਅਤੇ ਸੈਰ ਸਪਾਟਾ ਰਾਜਧਾਨੀ ਵਜੋਂ ਜਾਣਿਆ ਜਾਂਦਾ ਹੈ। ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਦਾ ਘਰ ਹੈ। ਇਹ ਹਵਾਈ ਅੱਡਾ ਨਾ ਸਿਰਫ ਪੰਜਾਬ ਦਾ ਰਾਜ ਦਾ, ਸਗੋਂ ਜੰਮੂ ਕਸ਼ਮੀਰ ਦੇ ਨਾਲ-ਨਾਲ ਹਿਮਾਚਲ ਪ੍ਰਦੇਸ਼ ਸਮੇਤ ਗਵਾਂਢੀ ਖੇਤਰਾਂ ਦੀ ਵੀ ਸੇਵਾ ਦਿੰਦਾ ਹੈ। ਇਹ ਸਾਲ ਨੌਕਰੀ ਭਾਲਣ ਵਾਲਿਆਂ ਲਈ ਕਮਾਲ ਦਾ ਸਾਲ ਹੈ, ਜੋ ਹਵਾਬਾਜ਼ੀ, ਪ੍ਰਾਹੁਣਾਚਾਰੀ ਅਤੇ ਯਾਤਰਾ ਉਦਯੋਗ ਵਿੱਚ ਆਪਣਾ ਕੈਰੀਅਰ ਬਣਾਉਣ ਦੀ ਇੱਛਾ ਰੱਖਦੇ ਹਨ। ਵੱਧਦੀ ਮੰਗ ਦੇ ਜਵਾਬ ਵਿੱਚ ਫਰੈਂਕਫਿਨ ਨੇ ਲਗਭਗ ਦੋ ਸੌ ਕਰੋੜ ਦਾ ਨਿਵੇਸ਼ ਕਰਨ ਦੀ ਯੋਜਨਾ ਬਣਾਈ ਹੈ। ਫਰੈਂਕਫਿਨ ਅਗਲੇ ਤਿੰਨ ਸਾਲਾਂ ਵਿੱਚ ਪੂਰੇ ਭਾਰਤ ਵਿੱਚ ਸੌ ਤੋਂ ਵੱਧ ਹੋਰ ਕੇਂਦਰ ਅਤੇ ਤੀਹ ਅੰਤਰਰਾਸ਼ਟਰੀ ਕੇਂਦਰ ਸਥਾਪਿਤ ਕਰਨ ਦਾ ਟੀਚਾ ਰੱਖਿਆ ਹੈ ਅਤੇ ਮੌਜੂਦਾ ਸਾਲ ਵਿੱਚ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਪੰਜ ਨਵੇਂ ਕੇਂਦਰ ਖੋਲ੍ਹਣ ਲਈ ਤਿਆਰ ਹੈ: ਬਠਿੰਡਾ, ਪਠਾਨਕੋਟ, ਮੋਹਾਲੀ, ਪਟਿਆਲਾ ਅਤੇ ਜੰਮੂ। ਇਸ ਤੋਂ ਇਲਾਵਾ ਫਰੈਂਕਫਿਨ ਅਗਲੇ ਤਿੰਨ ਸਾਲਾਂ ਵਿੱਚ ਪੂਰੇ ਭਾਰਤ ਵਿੱਚ ਸੌ ਹੋਰ ਕੇਂਦਰ ਅਤੇ ਤੀਹ ਅੰਤਰਰਾਸ਼ਟਰੀ ਕੇਂਦਰ ਸਥਾਪਿਤ ਕਰਨ ਦਾ ਟੀਚਾ ਰੱਖਿਆ ਹੈ। ਫਰੈਂਕਫਿਨ ਨੇ ਹਾਲ ਵਿੱਚ ਪੂਰੇ ਭਾਰਤ ਵਿੱਚ ਪੰਦਰਾਂ ਨਵੇਂ ਕੇਂਦਰ ਖੋਲ੍ਹੇ ਹਨ, ਜੋ ਫਰਵਰੀ ਦੋ ਹਜ਼ਾਰ ਪੰਜੀ ਵਿੱਚ ਕੰਮ ਸ਼ੁਰੂ ਕਰਨ ਲਈ ਤਿਆਰ ਹਨ।
ਬਰੀਫ।
ਅੱਜ ਅੰਮ੍ਰਿਤਸਰ ਸੈਂਟਰ ਫਰੈਂਕਫਿਨ ਦਾ, ਫਰੈਂਕਫਿਨ Institute of Air Hostess Training, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਵਿਸ਼ਵ ਦਾ, ਵਰਲਡ ਦਾ number one air hostess training institute ਹੈ। ਅੱਜ ਇੱਕ ਸਾਲ ਪੂਰਾ ਹੋ ਗਿਆ ਹੈ, ਅੰਮ੍ਰਿਤਸਰ ਸੈਂਟਰ ਦੀ ਐਨੀਵਰਸਰੀ ਮਨਾਈ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਲਾਗੇ ਤਾਗੇ ਤੇ ਅੰਮ੍ਰਿਤਸਰ ਵਿੱਚੋਂ ਕਰੀਬਨ ਸਾਢੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਬੱਚਿਆਂ ਦੇ ਵਿਚਕਾਰ ਪਹਿਲੇ ਸਾਲ ਵਿੱਚ ਐਡਮਿਸ਼ਨ ਹੋਏ। ਪਹਿਲਾ ਬੈਚ ਜਿਹੜਾ ਸ਼ੁਰੂ ਹੋਇਆ ਸੀ ਚਾਲੀ ਬੱਚਿਆਂ ਦਾ, ਉਹ ਕੰਪਲੀਟ ਹੋ ਗਿਆ। ਗਿਆਰਾਂ ਮਹੀਨੇ ਦੀ ਟ੍ਰੇਨਿੰਗ ਸੀ ਤੇ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਉਹਦੇ ਚੋਂ ਅਠਾਈ ਬੱਚੇ ਜਿਹੜੇ ਹੈ, ਉਹਨਾਂ ਦੀ ਪਲੇਸਮੈਂਟ ਹੋ ਗਈ ਹੈ ਔਰ ਉਹ ਏਅਰਲਾਈਨਸ ਦੇ ਵਿੱਚ ਔਰ ਹੋਟਲਸ ਦੇ ਅੰਦਰ, ਟਰੈਵਲ, ਕਸਟਮਰ ਸਰਵਿਸ ਇੰਡਸਟਰੀ ਦੇ ਅੰਦਰ ਅੱਛੀ ਸੈਲਰੀ ਤੇ ਲੱਗੇ ਹੈ। ਇਹ ਕੋਰਸ ਜਿਹੜਾ ਫਰੈਂਕਫਿਨ ਚਲਾਉਂਦੀ ਹੈ ਆਪਣੇ ਸੈਂਟਰਾਂ ਦੇ ਅੰਦਰ, ਗਿਆਰਾਂ ਮਹੀਨੇ ਔਰ ਛੇ ਮਹੀਨੇ ਦਾ ਹੈ। ਗਿਆਰਾਂ ਮਹੀਨੇ ਦਾ ਕੋਰਸ ਹੈ ਬਾਰ੍ਹਵੀਂ ਪਾਸ ਬੱਚੇ ਲਈ ਔਰ ਜਿਹੜੇ ਗ੍ਰੈਜੂਏਟ ਹੈ ਉਹਨਾਂ ਲਈ ਛੇ ਮਹੀਨੇ ਦਾ ਕੋਰਸ ਹੈ। ਇਹ ਇੱਕੋ ਹੀ ਪ੍ਰੋਫੈਸ਼ਨ ਹੈ, ਕੈਰੀਅਰ ਹੈ, ਜਿਸ ਦੇ ਅੰਦਰ ਬਾਰ੍ਹਵੀਂ ਪਾਸ, ਸਿਰਫ ਬਾਰ੍ਹਵੀਂ ਪਾਸ ਕੁਆਲੀਫਿਕੇਸ਼ਨ ਤੇ ਬੱਚਾ ਇੱਕ ਲੱਖ ਪਚੱਤਰ ਹਜ਼ਾਰ ਸੈਲਰੀ ਵੀ ਹਰ ਮਹੀਨੇ, ਪ੍ਰਤੀ ਮਾਹ, ਮੈਂ ਸਾਲ ਦੀ ਨਹੀਂ ਬੋਲ ਰਿਹਾ, ਇੱਕ ਮਹੀਨੇ ਦੀ ਸੈਲਰੀ ਦੱਸ ਰਿਹਾ, ਇੱਕ ਲੱਖ ਪਚੱਤਰ ਹਜ਼ਾਰ ਕਮਾ ਸਕਦਾ ਹੈ। ਸਾਡੇ ਬੱਚੇ ਇੱਕ ਲੱਖ ਪਚੱਤਰ ਹਜ਼ਾਰ ਤੇ ਲੱਗੇ ਵੀ ਹੈ। ਔਰ ਇਹ ਇੰਡਸਟਰੀ ਜਿਹੜੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ aviation, hospitality, travel, customer service ਜਿਹੜੀ ਹੈ, ਇਹ ਬੜੀ ਫਾਸਟ ਗਰੋਇੰਗ ਇੰਡਸਟਰੀ ਹੈ। ਦੇਸ਼ ਦੇ ਅੰਦਰ ਕਿੰਨੇ ਸਾਰੇ ਏਅਰਪੋਰਟ ਆ ਰਹੇ ਹੈ। ਏਅਰ ਇੰਡੀਆ ਦੇ ਇਸ ਵਕਤ ਇੱਕ ਸੌ ਚਾਲੀ ਏਅਰਕ੍ਰਾਫਟ ਹੈ ਔਰ ਕਰੀਬਨ ਚਾਰ ਸੌ ਸੱਤਰ ਏਅਰਕ੍ਰਾਫਟ ਦਾ ਆਰਡਰ ਹੋਰ ਦਿੱਤਾ ਉਹਨਾਂ ਨੇ ਏਅਰਬਸ ਔਰ ਬੋਇੰਗ ਨੂੰ। ਇਸ ਤੋਂ ਇਲਾਵਾ ਇੰਡੀਗੋ ਜਿਹੜੀ ਹੈ, ਉਹਦੇ ਜਿੰਨੇ ਏਅਰਕ੍ਰਾਫਟ ਹਲੇ ਐਟ ਪ੍ਰੈਜ਼ੈਂਟ, ਉਸ ਫਲੀਟ ਤੋਂ ਇਲਾਵਾ ਉਹਨਾਂ ਨੇ ਪੰਜ ਸੌ ਏਅਰਕ੍ਰਾਫਟ ਦਾ ਹੋਰ ਆਰਡਰ ਦਿੱਤਾ ਹੋਇਆ ਹੈ। ਔਰ ਆਕਾਸ਼ਾ ਏਅਰਲਾਈਨ ਨੌਂ ਬਿਲੀਅਨ ਦੀ ਇਨਵੈਸਟਮੈਂਟ ਕਰਕੇ, ਐਕਸਪੈਂਸ਼ਨ ਪਲਾਨਸ ਕਰਕੇ ਰੈਡੀ ਹੈ। ਇਸ ਵਕਤ ਇਹ ਸਾਲ ਤੇ ਅਗਲਾ ਸਾਲ ਜਿਹੜਾ ਹੈ, ਇਹ ਇਹ ਬਹੁਤ ਹੀ ਵਧੀਆ ਅਪਰਚੁਨਿਟੀ ਲੈ ਕੇ ਆਉਂਦੇ ਜੌਬਸ ਲਈ ਬੱਚਿਆਂ ਲਈ। ਤੇ ਮੇਰੇ ਖਿਆਲ ਜਿਹੜਾ ਬੱਚੇ ਇਸ ਕੈਰੀਅਰ ਲਈ ਚਾਹੁੰਦੇ, ਇਸ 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 ਕੈਰੀਅਰ ਨੂੰ ਬਣਾਉਣਾ, ਇਸ ਇਸ ਇੰਡਸਟਰੀ ਦੇ ਨਾਲ ਆਉਣਾ, ਇਸ ਸਾਲ ਦੋ ਹਜ਼ਾਰ ਪੱਚੀ ਔਰ ਛੱਬੀ ਦੇ ਵਧੀਆ ਤੋਂ ਜ਼ਿਆਦਾ ਵਧੀਆ ਸਾਲ ਹੋਰ ਕੋਈ ਨਹੀਂ ਹੋ ਸਕਦਾ। ਔਰ ਇੰਨੀ ਇਹ ਇਹ ਅੰਮ੍ਰਿਤਸਰ ਦੇ ਅੰਦਰ ਸੈਂਟਰ ਖੁੱਲ੍ਹਣ ਨਾਲ ਇਹ ਫਾਇਦਾ ਹੋ ਗਿਆ ਹੁਣ ਬੱਚਿਆਂ ਨੂੰ, ਆਸ-ਪਾਸ ਦੇ ਤੇ ਅੰਮ੍ਰਿਤਸਰ ਦੇ ਬੱਚਿਆਂ ਨੂੰ, ਕਿ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਜਾਂ ਦੂਰ ਫਰੈਂਕਫਿਨ ਸੈਂਟਰ ਦੀ ਭਾਲ ਵੀ ਨਹੀਂ ਜਾਣਾ ਪਏਗਾ। ਤੇ ਹਾਂਜੀ, ਤੇ ਹੋਰ ਕੋਈ ਤੁਹਾਡਾ ਕੋਈ ਸਵਾਲ ਹੋਵੇ ਤੇ ਪੁੱਛ ਲਓ।
ਠੀਕ ਹੈ। ਪਗੜੀ ਹਾਊਸ ਅ, ਭਾਜੀ ਅਮਰਜੀਤ ਤੇ ਉਹਦੇ ਬੇਟੇ ਜਸਪ੍ਰੀਤ ਤੇ ਨਵਪ੍ਰੀਤ, ਉਹਨਾਂ ਨੇ ਅੱਛੀ ਅਕੈਡਮੀ ਚਲਾਈ ਹੋਈ ਹੈ, ਫਰੈਂਕਫਿਨ ਅਕੈਡਮੀ ਹੈ ਔਰ ਇਹਦੇ 'ਚ ਬਹੁਤ ਪੁਰਾਣੀ ਅਕੈਡਮੀ ਹੈ ਜਿਹਦੇ 'ਚ ਬਹੁਤ ਚੰਗੀਆਂ ਪਲੇਸਮੈਂਟਸ ਮਿਲੀਆਂ ਨੇ। ਮੇਨਲੀ ਏਅਰ ਹੋਸਟੈਸ ਨੂੰ ਟ੍ਰੇਨ ਕਰਦੇ ਨੇ। ਉਹ ਜੋ ਏਅਰ ਹੋਸਟੈਸ ਨੂੰ ਟ੍ਰੇਨ ਕਰਦੇ ਆ ਤੇ ਉਹਦੇ ਨਾਲ ਨਾਲ ਉਹ ਜਿਹੜੇ ਬੱਚੇ ਜਿਹੜੇ ਬੱਚੇ ਨੇ ਉਹ ਉੱਥੇ ਨਾ ਹੋਣ ਤੇ ਘੱਟੋ ਘੱਟ ਉਹ ਜਿਹੜੇ ਫਰੰਟ ਡੈਸਕ ਨੇ ਹਾਊਸ ਉਹਨਾਂ 'ਚ, ਹੋਟਲਾਂ 'ਚ, ਉੱਥੇ ਉਹਨਾਂ ਨੂੰ ਇੰਪਲੋਇਮੈਂਟ ਮਿਲ ਜਾਂਦੀ ਹੈ। ਸੋ ਬੜਾ ਚੰਗਾ ਇੱਕ ਉਪਰਾਲਾ ਹੈ ਔਰ ਭਾਜੀ ਅਮਰਜੀਤ ਮੇਰੇ ਨਾਲ ਨੇ ਤੇ ਇਹ ਬਹੁਤ ਚੰਗਾ ਉਪਰਾਲਾ ਇਹਨਾਂ ਦਾ, ਕਿਉਂਕਿ ਹਾਈ ਪੇਇੰਗ ਜੌਬਸ ਬਹੁਤ ਘੱਟ ਨੇ ਔਰ ਇਹਨਾਂ 'ਚ ਸੈਲਰੀਜ਼ ਘੱਟੋ ਘੱਟ ਵੀ ਜਿਹੜੀਆਂ ਉਹ ਕਾਫੀ ਹੁੰਦੀਆਂ ਨੇ। ਸੋ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਕੋਹਲੀ ਸਾਹਿਬ ਨੇ ਜਿਨ੍ਹਾਂ ਨੇ ਸਟਾਰਟ ਕੀਤਾ ਹੋਇਆ, ਉਹ ਵੀ ਅੱਜ ਆਏ ਹੋਏ ਨੇ ਇੱਥੇ ਔਰ ਭਾਜੀ ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈ ਬਹੁਤ ਉਪਰਾਲਾ ਚੰਗਾ ਕਰ ਰਹੇ ਨੇ। ਜਿੰਨੇ ਬੱਚੇ ਨੂੰ ਇੰਪਲੋਇਮੈਂਟ ਦੇ ਸਕਣਗੇ, ਪਰਿਵਾਰ ਸਾਰਾ ਹੀ ਸੈਟਲ ਹੋ ਜਾਂਦਾ ਹੈ। ਸੋ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਦੇ ਸ਼ੁਭ ਦਿਹਾੜੇ ਦੀ ਅੱਜ।
ਬੱਚਿਆਂ ਦੇ ਫਿਊਚਰ ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ ਲੈ ਕੇ?
ਅ, ਬੱਚਿਆਂ ਦਾ ਫਿਊਚਰ ਅੱਛਾ ਹੈ ਜੀ, ਕਿਉਂਕਿ ਅ, ਜਿਵੇਂ ਮੈਂ ਦੱਸਿਆ ਕਿ ਹਾਈ ਪੇਇੰਗ ਜੌਬਸ ਨੇ, ਜਿਹੜੇ ਕੈਬਿਨ ਕਰੂ ਦੀ ਜੌਬਸ ਨੇ, ਫਰੰਟ ਡੈਸਕ ਦੀਆਂ ਜੌਬਸ ਨੇ, ਚੰਗੇ ਹੋਟਲਾਂ 'ਚ ਹਾਈ ਪੇਇੰਗ ਜੌਬਸ ਨੇ। ਔਰ ਵੈਸੇ ਵੀ ਚਲੋ ਨੌਕਰੀ ਦੀ ਇੱਕ ਗੱਲ ਹੈ, ਦੂਜੀ ਗੱਲ ਹੈ ਬੱਚੇ ਦਾ ਆਊਟਲੁੱਕ ਬਦਲ ਜਾਂਦਾ, ਬੱਚੇ ਦਾ ਉੱਠਣਾ, ਬੈਠਣਾ, ਖਲੋਣਾ, ਗੱਲ ਕਰਨ ਦਾ ਅੰਦਾਜ਼, ਉਹ ਸਾਰਾ ਬਦਲ ਜਾਂਦਾ। ਸੋ ਕੁਦਰਤੀ ਗੱਲ, ਨੂੰ ਇੰਪਲੋਇਮੈਂਟ ਕਿਤੇ ਵੀ ਮਿਲ ਸਕਦੀ ਹੈ।
Programme Frankfinn Institute of Air Hostess Training Amritsar Centre ਦਾ ਇੱਕ ਐਨੂਅਲ ਪ੍ਰੋਗਰਾਮ ਹੈ। ਤੋ ਅੱਜ ਪਹਿਲਾ ਸਾਲ ਸਾਡਾ ਖਤਮ ਹੋਣ ਤੇ, ਪਿਛਲੇ ਸਾਲ ਸਾਡੇ ਤੇਰਾਂ ਸਟੂਡੈਂਟ ਸੀਗੇ ਜਦੋਂ ਆਪਾਂ ਸ਼ੁਰੂਆਤ ਕੀਤੀ ਸੀਗੀ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੁਣ ਸਾਡੇ ਸਾਢੇ ਤਿੰਨ ਸੌ ਸਟੂਡੈਂਟਸ ਨੇ, ਜਿਨ੍ਹਾਂ ਵਿੱਚੋਂ ਜਿਹੜਾ ਫਸਟ ਬੈਚ ਹੈ ਉਹਦੇ ਵਿੱਚੋਂ ਅਠਾਈ ਬੱਚਿਆਂ ਦੀ ਪਲੇਸਮੈਂਟ ਹੋਈ ਹੈ ਟੀ ਥ੍ਰੀ ਟਰਮੀਨਲ ਦਿੱਲੀ ਵਿੱਚ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ 'ਚ, ਰੈਡੀਸਨ 'ਚ, ਹਯਾਤ 'ਚ, ਇੰਡੀਗੋ ਏਅਰਲਾਈਨਸ 'ਚ। ਤੋ ਅ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਤਾਂ ਉਹਨੂੰ ਸੈਲੀਬ੍ਰੇਟ ਕਰਨ ਲਈ, ਅ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਆਪਾਂ ਇਹ ਕਰ ਰਹੇ ਹਾਂ।
ਸਰ, ਗਰਲਸ ਬॉयਜ਼ ਦੇ ਲਈ ਕੀ ਖਾਸ ਰੱਖਿਆ ਗਿਆ ਜੀ ਅੱਜ?
ਸਰ, ਗਰਲਸ ਲਈ, ਬॉयਜ਼ ਲਈ, ਪਲੱਸ ਟੂ ਪਾਸ ਹੋਣ ਜਾਂ ਗ੍ਰੈਜੂਏਟਸ ਹੋਣ, ਉਹਨਾਂ ਲਈ ਐਵੀਏਸ਼ਨ, ਹਸਪਿਟੈਲਿਟੀ ਤੋਂ ਟਰੈਵਲ ਔਰ ਕਸਟਮਰ ਸਰਵਿਸ ਹੈ, ਚਾਰੋਂ ਸੈਕਟਰਸ ਦੀ ਜੋ ਹਾਈ ਪੇਇੰਗ ਜੌਬਸ ਨੇ, ਹਾਈ ਪੇਇੰਗ ਸੈਕਟਰਸ ਨੇ, ਉਹ ਵਧੀਆ ਬ੍ਰਾਂਡਸ ਨੇ, ਤਾਂ ਉਹਨਾਂ ਦੇ ਅ, ਵਿੱਚ ਮਤਲਬ ਬੱਚਿਆਂ ਨੂੰ ਬਹੁਤ ਵਧੀਆ ਓਪਰਚੁਨਿਟੀ ਹੈ। ਤੋ ਅ, ਖਾਸ ਕਰਕੇ ਬਾਹਰ ਦਾ ਹੁਣ ਵੈਸੇ ਵੀ ਜਿਹੜਾ ਟ੍ਰੈਂਡ ਚੱਲ ਰਿਹਾ ਹੈਗਾ, ਜਿਹੜੇ ਦੂਰ ਦੇ ਢੋਲ ਸੁਹਾਵਣੇ ਸੀ, ਉਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਤਾਂ ਹੁਣ ਵੈਸੇ ਵੀ ਇੱਥੇ ਦੀ ਯੂਨੀਵਰਸਿਟੀਜ਼, ਕਾਲਜ ਜਿਹੜੇ ਨੇ ਉਹ ਪੂਰੀ ਤਰ੍ਹਾਂ ਭਰ ਰਹੇ ਨੇ, ਕਿਉਂਕਿ ਪੇਰੈਂਟਸ ਨੂੰ ਵੀ ਪਤਾ ਲੱਗ ਗਿਆ ਹੈਗਾ ਬੱਚਿਆਂ ਦਾ ਜੋ ਜੀਵਨ ਔਰ ਜੋ ਇੱਥੇ ਮੌਕਾ, ਜੋ ਓਪਰਚੁਨਿਟੀਜ਼ ਨੇ, ਉਹ ਬਾਹਰ ਕਿਤੇ ਵੀ ਨਹੀਂ ਹੈ। ਸੋ ਅ, ਸਾਨੂੰ ਵੀ ਉਸ ਗੱਲ ਨੂੰ ਐਨਕਰੇਜ ਕਰਨਾ ਚਾਹੀਦਾ ਔਰ ਮੀਡੀਆ ਦੇ ਮਾਧਿਅਮ ਨਾਲ ਇਹ ਵੀ ਗੱਲ ਦੁਨੀਆ ਵਿੱਚ ਸਭ ਜਗ੍ਹਾ ਪਹੁੰਚਣੀ ਚਾਹੀਦੀ ਹੈ ਕਿ ਜੋ ਇੰਡੀਆ ਦੇ ਵਿੱਚ ਸਕੋਪ ਹੈ ਉਹ ਹੋਰ ਕਿਤੇ ਨਹੀਂ ਹੈ।
ਸਰ, ਜਿੱਦਾਂ ਅੱਜ ਪ੍ਰੋਗਰਾਮ ਕਰਵਾਇਆ ਗਿਆ, ਇਸ ਤਰ੍ਹਾਂ ਅੱਗੇ ਹੋਰ ਵੀ ਪ੍ਰੋਗਰਾਮ ਕਰਵਾਏ ਜਾਣਗੇ?
ਜ਼ਰੂਰ, ਜ਼ਰੂਰ, ਜ਼ਰੂਰ। ਜਿਵੇਂ ਅ, ਗੁਰੂ ਸਾਹਿਬ ਨੇ ਅੱਗੇ ਦਇਆ ਕੀਤੀ ਹੈ, ਗੁਰੂ ਸਾਹਿਬ ਅੱਗੇ ਵੀ ਦਇਆ ਕਰਨਗੇ, ਤੋ ਇਹੋ ਜਿਹੇ ਪ੍ਰੋਗਰਾਮ ਅੱਗੇ ਹੁੰਦੇ ਰਹਿਣਗੇ। ਪਲੱਸ ਜਿਵੇਂ ਅਸੀਂ ਦੇਖ ਰਹੇ ਹੈਗੇ ਹਾਂ, ਜੋ ਆਈਲਟਸ ਇਮੀਗ੍ਰੇਸ਼ਨ ਦਾ ਜੋ ਟ੍ਰੈਂਡ ਹੈ, ਉਹ ਹੁਣ ਪੂਰਾ ਤਕਰੀਬਨ ਖਤਮ ਹੋਣ ਦੇ ਹਿਸਾਬ ਵਿੱਚ ਹੈ, ਕਿਉਂਕਿ ਬੱਚਾ ਹੁਣ ਬਾਹਰ ਜਾ ਨਹੀਂ ਰਿਹਾ ਔਰ ਬਾਹਰ ਜਾ ਕੇ ਵੀ ਉਹਨਾਂ ਨੇ ਦੇਖ ਲਿਆ ਹੈਗਾ ਕਿ ਬਾਹਰ ਕੀ ਸਕੋਪ ਨੇ। ਤੁਹਾਡੇ ਅੰ- ਜੋ ਇੰਡੀਆ ਦੇ ਵਿੱਚ ਇੱਕ ਫਲਰਿਸ਼ਿੰਗ ਸੈਕਟਰਸ ਨੇ ਔਰ ਬਹੁਤ ਜ਼ਬਰਦਸਤ ਓਪਰਚੁਨਿਟੀਜ਼ ਨੇ, ਤੋ ਉਹਦੇ ਵਿੱਚ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਇਸ ਗੱਲ ਦਾ ਬਹੁਤ ਫਾਇਦਾ ਹੈ ਜੇ ਬੱਚਾ ਸਾਡਾ ਇੱਥੇ ਰਹਿ ਕੇ ਫਲਰਿਸ਼ ਕਰੇ।
ਸਰ, ਫਰੈਂਕਫਿਨ ਨੂੰ ਲੈ ਕੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਪੇਰੈਂਟਸ ਨੂੰ?
ਸਰ, ਅ, ਜਦੋਂ ਆਪ ਅੱਜ ਤੋਂ ਇੱਕ ਸਾਲ ਪਹਿਲਾਂ ਆਪਾਂ ਸ਼ੁਰੂ ਕੀਤਾ ਸੀ ਤਾਂ ਬੜੇ ਨੈਗੇਟਿਵ ਟਰੋਲ ਸੀਗੇ, ਬੜੇ ਨੈਗੇਟਿਵ ਕਮੈਂਟ ਸੀਗੇ ਜੀ, ਅ, ਇਹ ਕੌਣ ਨੇ ਜੀ, ਇਹ ਫਰਾਡ ਹੈ ਜੀ, ਇਹ ਹੈ, ਉਹ ਹੈ। ਪਰ ਗੁਰੂ ਸਾਹਿਬ ਦੀ ਦਇਆ ਨਾਲ ਜਿਹੜਾ ਫਸਟ ਬੈਚ ਨੇ ਇਹ ਦੱਸਤਾ ਕਿ ਅਸੀਂ ਕਿਤੇ ਨਹੀਂ ਕੁਝ ਚੱਲੇ ਔਰ ਗੁਰੂ ਸਾਹਿਬ ਦੀ ਦੇਣ ਨਾਲ ਬੱਚਿਆਂ ਦੀ ਪਲੇਸਮੈਂਟਸ ਹੋ ਰਹੀਆਂ ਨੇ ਔਰ ਬੱਚੇ ਹਾਈ ਪੇਇੰਗ ਜੌਬਸ ਵਿੱਚ ਜਾ ਰਹੇ ਨੇ। ਤੁਸੀਂ ਅੰਦਰ ਜਾ ਕੇ ਦੇਖਿਆ ਹੋਵੇਗਾ, ਪ੍ਰੈਜੈਂਟੇਸ਼ਨ ਵਿੱਚ ਵੀ ਉਹਨਾਂ ਨੇ ਦਿਖਾਇਆ, ਉਹੀ ਬੱਚੇ ਜਿਹੜੇ ਇੱਕ ਸਾਲ ਪਹਿਲਾਂ ਆਏ ਸੀਗੇ, ਅੱਜ ਉਹ ਬੱਚਿਆਂ ਦਾ ਰੂਪ, ਚਿਹਰਾ ਸਾਰਾ ਕੁਝ ਬਦਲ ਚੁੱਕਾ ਹੈ ਔਰ ਉਹ ਜਾ ਕੇ ਇੱਕ ਜ਼ਬਰਦਸਤ ਬ੍ਰਾਂਡ ਦਾ ਚਿਹਰਾ ਬਣ ਚੁੱਕੇ ਨੇ।
ਅੱਜ ਸੈਮੀਨਾਰ ਚੀਫ ਗੈਸਟ ਕੌਣ ਆਏ?
ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਜੀ, ਜੋ ਕਿ ਸਾਡੇ ਮਤਲਬ ਫੈਮਿਲੀ ਦੇ ਵੀ ਬਹੁਤ ਰਹਿਨੁਮਾ ਨੇ, ਪਲੱਸ ਪ੍ਰੈਜ਼ੀਡੈਂਟ ਚੀਫ ਖਾਲਸਾ ਦੀਵਾਨ ਨੇ ਔਰ ਐਮਐਲਏ ਅੰਮ੍ਰਿਤਸਰ ਸਾਊਥ ਨੇ, ਤੇ ਉਸ ਦੇ ਨਾਲ ਅ, ਸ਼੍ਰੀ ਕੇ ਐਸ ਕੋਹਲੀ ਜੀ, ਜੋ ਫਾਊਂਡਰ ਚੇਅਰਮੈਨ ਨੇ ਇੱਥੇ ਫਰੈਂਕਫਿਨ ਗਰੁੱਪ ਦੇ, ਨਾਲ ਉਹਨਾਂ ਦੇ ਬ੍ਰਦਰ ਆਰ ਐਸ ਕੋਹਲੀ ਜੀ ਔਰ ਸੁਖਜਿੰਦਰ ਸਿੰਘ ਪ੍ਰਿੰਸ, ਚੀਫ ਖਾਲਸਾ ਦੀਵਾਨ ਤੋਂ ਜੀ।
ਸਰ, ਫਰੈਂਕਫਿਨ ਦੀ ਗੱਲ ਕੀਤੀ ਹੈ, ਐਡਮਿਸ਼ਨਸ ਓਪਨ ਨੇ ਹੁਣ?
ਹਾਂਜੀ ਹਾਂਜੀ ਐਡਮਿਸ਼ਨਸ ਓਪਨ ਨੇ ਜੀ ਔਰ ਬੱਚਿਆਂ ਲਈ ਬਹੁਤ ਵਧੀਆ ਓਪਰਚੁਨਿਟੀ ਹੈ। ਸੋ ਮੀਡੀਆ ਦੇ ਮਾਧਿਅਮ ਨਾਲ ਇਹ ਚੀਜ਼ ਸਭ ਜਗ੍ਹਾ ਪਹੁੰਚਣੀ ਚਾਹੀਦੀ ਹੈ।
ਸਿਲੈਕਸ਼ਨ ਕੀਤੀ ਗਈ ਸਰ ਅੱਜ ਕੋਈ?
ਐਡਰੈਸ ਦੱਸ ਦਿਓ ਕੀ ਹੈਗਾ, ਐਡਰੈਸ ਕੀ ਹੈਗਾ, ਆਫਿਸ ਐਡਰੈਸ ਕੀ ਹੈ?
ਹਾਂਜੀ, ਸਾਡੇ ਆਫਿਸ ਦਾ ਐਡਰੈਸ ਹੈ ਜੀ S C O four, fifth floor, Ranjit Avenue, B block ਔਰ within one year of establishment ਹੁਣ ਇੱਕ ਹੋਰ ਫਲੋਰ ਐਡ ਹੋ ਚੁੱਕੀ ਹੋਈ ਹੈ, ਤਾਂ ਹੁਣ ਤਾਂ ਸਾਡਾ ਜੋ ਪੋਟੈਂਸ਼ੀਅਲ ਹੈਗਾ ਤਕਰੀਬਨ ਅੱਠ ਸੌ ਹਜ਼ਾਰ ਬੱਚੇ ਦਾ ਇੱਕ ਸਾਲ ਦੇ ਵਿੱਚ। Thank you, thank you.
ਅੱਜ ਵੀ ਸਰ ਜਿਹੜੀ ਕੋਈ।